ਤੁਸੀਂ ਬਾਹਠ ਸਾਲ ਦੀ ਏਜ ਦੇ ਵਿੱਚ ਤੁਸੀਂ ਕੰਮ ਸਾਰਾ ਕਰ ਰਹੇ ਹੋ, ਇੱਥੇ ਕਾਫੀ ਲੰਮਾ ਸਮਾਂ ਖੜਾ ਵੀ ਹੋਣਾ ਪੈਂਦਾ ਹੈ, ਤਾਂ ਕਿੱਦਾਂ ਉਹ ਐਨਰਜੀ ਕਿਵੇਂ ਹੈ, ਮੋਟੀਵੇਸ਼ਨ ਤੁਸੀਂ ਬਾਕੀਆਂ ਨੂੰ ਵੀ ਦਿੰਦੇ ਹੋ, ਐਨਰਜੀ ਕਿਵੇਂ ਬਰਕਰਾਰ ਰੱਖਦੇ
ਮੈਂ ਹਿੰਮਤ ਦੇ ਨਾਲ ਆਪਣੇ ਨਾਲ ਕੰਮ ਕਰ ਰਹੀ। ਜੀ ਮੈਂ ਵੀ ਕੰਮ ਹੈ, ਮੈਂ ਬਿਮਾਰ ਹਾਂ ਤਾਂ ਮੈਂ ਬੈਠੀ ਰਹਾਂਗੀ ਤਾਂ ਬੈਠੀ ਰਹਾਂਗੀ। ਅਗਰ ਮੈਂ ਆਪਣੇ ਸਰੀਰ ਨੂੰ ਚਲਾਉਂਦੀ ਰਹਾਂਗੀ ਤਾਂ ਮੇਰਾ ਸਰੀਰ ਹੋਰ ਵੀ ਜ਼ਿਆਦਾ ਚੁਸਤ ਹੋ ਕੇ ਚੱਲਦਾ ਹੈ।
ਹੋ? ਸੋਚਿਆ ਕਿਵੇਂ ਸੀਗਾ ਕਿ ਹਾਂ ਮੈਂ ਆਪਣਾ ਇੱਕ ਫੂਡ ਕਾਰਟ ਲਗਾ ਲਵਾਂ, ਫੂਡ ਕਾਰਟ ਨੂੰ ਪਿਆਰ ਮਿਲੇਗਾ?
ਇੱਕ ਦਿਨ ਮੈਂ ਰਾਜਮਾ ਚਾਵਲ, ਕੜੀ ਚਾਵਲ ਲਗਾਏ, ਉਹ ਮੈਂ ਸੰਡੇ ਦਾ ਦਿਨ ਸੀ, ਉਹ ਮੇਰੇ ਜਲਦੀ ਖਤਮ ਹੋ ਗਏ। ਫਿਰ ਮੈਨੂੰ ਹੌਲੀ ਹੌਲੀ ਹੌਸਲਾ ਮਿਲਿਆ, ਮੈਂ ਫਿਰ ਰੋਜ਼ ਬਣਾਉਣੇ ਸ਼ੁਰੂ ਕਰ ਦਿੱਤੇ। ਫਿਰ ਮੈਨੂੰ ਰੋਟੀ ਦਾ, ਦਾਲ ਦਾ, ਸਬਜ਼ੀ ਦਾ, ਸਭ ਦਾ ਆਰਡਰ ਆਉਣ ਲੱਗਿਆ ਹੁਣ।
ਅੱਛਾ, ਨਾਲ ਫਿਰ ਤੁਹਾਡੇ ਕੋਈ ਹੈਲਪ ਕਰਦਾ ਹੈ, ਤੁਹਾਡੀ ਕੋਈ ਮੇਡ ਜਾਂ ਕੋਈ ਤੁਹਾਡੇ ਪਰਿਵਾਰਿਕ ਮੈਂਬਰ?
ਨਹੀਂ ਜੀ, ਮੈਂ ਮੇਡ ਨੇ ਵੀ ਨਹੀਂ ਰੱਖਿਆ ਹੋਇਆ, ਮੈਂ ਇਕੱਲੀ ਹਾਂ ਅਤੇ ਮੈਂ ਆਪ ਹੀ ਕਰਦੀ ਹਾਂ ਸਾਰਾ ਕੁਝ।
ਅੱਛਾ, ਰਹਿੰਦੇ ਫਿਰ ਤੁਸੀਂ ਇਕੱਲੇ ਹੀ ਹੋ?
ਹਾਂਜੀ, ਇਕੱਲੀ ਰਹਿੰਦੀ ਹਾਂ।
ਨਾ ਤੁਸੀਂ ਫੂਡ ਕਾਰਟ ਤੇ ਆਏ, ਅ, ਮੈਂ ਤੁਹਾਡੇ ਆਲੇ ਦੁਆਲੇ ਦੇ ਲੋਕਾਂ ਦਾ ਜਾਂ ਫਿਰ ਤੁਹਾਡੇ ਅ, ਬ- ਪਰਿਵਾਰ ਦਾ ਵੀ ਰਿਐਕਸ਼ਨ ਜਾਣਨਾ ਚਾਹਾਂਗੀ। ਜਦੋਂ ਫੂਡ ਕਾਰਟ ਤੇ ਆਏ ਕੀ ਰਿਐਕਸ਼ਨ ਸੀਗਾ?
ਮੈਨੂੰ ਕਿਸੇ ਨੇ ਕੁਛ ਵੀ ਨਹੀਂ ਕਿਹਾ, ਮੈਨੂੰ ਕਿਸੇ ਨੇ ਨਾ ਰੋਕਿਆ। ਮੈਂ ਆਪਣਾ ਸ਼ੁਰੂ ਕੀਤਾ, ਬਸ ਕਰ ਲਿਆ। ਮੈਨੂੰ ਕਿਸੇ ਨੇ ਕੁਛ ਇਸ ਤਰ੍ਹਾਂ ਦਾ ਕੋਈ ਮੈਨੂੰ ਪ੍ਰੋਬਲਮ ਨਹੀਂ ਆਈ। ਬਾਕੀ ਮੇਰੇ ਪੇਰੈਂਟਸ ਹੈਗੇ, ਪੇਰੈਂਟਸ ਮੇਰੇ ਦੋ ਬ੍ਰਦਰ ਸੀ, ਉਹ ਪੂਰੇ ਹੋ ਗਏ, ਜਾਂ ਉਹਨਾਂ ਦੇ ਜਿਹੜੇ ਬੱਚੇ ਆ ਗੱਲਾਂ ਚੱਕਦੇ ਨੇ, ਬਸ ਦੇਣ ਨੂੰ ਕੁਛ ਨਹੀਂ। ਮੇਰੇ ਫਾਦਰ ਦੀ ਬਹੁਤ ਪ੍ਰੋਪਰਟੀ ਸੀ, ਮੇਰੇ ਭਤੀਜੇ ਭਤੀਜੀਆਂ ਸਭ ਸੰਭਾਲ ਕੇ ਬੈਠ ਗਏ। ਮੇਰੇ ਭਰਾ ਆਫ ਹੋ ਗਏ, ਭਰਜਾਈਆਂ ਸੰਭਾਲ ਕੇ ਬੈਠ ਗਈਆਂ, ਸਾਨੂੰ ਨਹੀਂ ਬੁਲਾਉਂਦੀਆਂ ਅਤੇ ਨਾ ਅਸੀਂ ਅਸੀਂ ਜਾ ਕੇ ਵੀ ਰਾਜੀ ਨਹੀਂ ਆ। ਬਾਕੀ ਗੱਲਾਂ ਕਰਦੇ ਕਰੀ ਜਾਣ, ਮੈਨੂੰ ਕੋਈ ਪਰਵਾਹ ਨਹੀਂ। ਮੈਨੂੰ ਆਪਣੇ ਕੰਮ ਨਾਲ ਮਤਲਬ ਔਰ ਮੈਨੂੰ ਆਪਣੀ ਜ਼ਿੰਦਗੀ ਨਾਲ ਮਤਲਬ।
ਅੱਛਾ, ਖਾਸੀਅਤ ਕੀ ਹੈ ਫਿਰ ਤੁਹਾਡੇ ਫੂਡ ਸਟਾਲ ਦੀ? ਕਿਉਂਕਿ ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ, ਮੈਂ ਪਹਿਲਾਂ ਇੱਥੇ ਕਸਟਮਰ ਖੜੇ ਸੀ, ਉਹ ਬੜੇ ਦੂਰੋਂ ਦੂਰੋਂ ਆਏ ਸੀਗੇ। ਮੈਂ ਜਾਣਨਾ ਚਾਹੁੰਦੀ ਖਾਸੀਅਤ ਕੀ ਹੈ ਫਿਰ?
ਖਾਸੀਅਤ ਉਹਨਾਂ ਨੂੰ ਸਵਾਦ ਲੱਗਦਾ ਔਰ ਮੇਰੀ ਐਡ ਦੇਖ ਕੇ ਉਹ ਜ਼ਿਆਦਾ ਆਉਂਦੇ ਨੇ। ਸਵਾਦ ਦੀ ਗੱਲ ਹੈ। ਦੇਖੋ ਜੀ, ਤੁਸੀਂ ਵੀ ਖਾ ਕੇ ਦੇਖੋ, ਤੁਹਾਨੂੰ ਸਵਾਦ ਆਪਣੇ ਆਪ ਲੱਗੇਗਾ ਤਾਂ ਤੁਸੀਂ ਦੱਸੋਗੇ ਕਿ ਹਾਂ, ਵਾਕਿਆ ਹੀ ਉਹ ਚੀਜ਼ ਹੈਗੀ ਆ, ਆਂਟੀ ਝੂਠ ਨਹੀਂ ਬੋਲਦੇ। ਮੈਂ ਤਾਂ ਖਾ ਕੇ ਵੀ ਨਹੀਂ ਦੇਖਿਆ ਹਜੇ ਕੁਝ ਵੀ ਬਣਾਇਆ, ਤੇ ਮੈਂ ਤਾਂ ਖਵਾ ਕੇ ਖੁਸ਼ ਹਾਂ।
ਤੁਸੀਂ ਦੇਖ ਰਹੇ ਹੋ charcha tv. ਬਾਹਠ ਸਾਲਾ ਬਜ਼ੁਰਗ ਔਰਤ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਜੋ ਕਿ ਆਪਣਾ ਇੱਕ ਫੂਡ ਕਾਰਟ ਚਲਾ ਰਹੇ ਨੇ। ਕਿਸ ਤਰੀਕੇ ਉਹ ਆਪਣਾ ਫੂਡ ਕਾਰਟ ਚਲਾਉਂਦੇ ਨੇ, ਕਿਵੇਂ ਉਹ ਮੈਨੇਜ ਕਰਦੇ ਨੇ, ਕਿਉਂਕਿ ਇੰਨੀ ਏਜ ਦੇ ਵਿੱਚ ਬਹੁਤ ਸਾਰੇ ਅਕਸਰ ਆਪਾਂ ਬਜ਼ੁਰਗਾਂ ਨੂੰ ਵੇਖਿਆ ਕਿ ਉਹ ਕਾਫੀ ਪਰੇਸ਼ਾਨ ਹੁੰਦੇ ਨੇ। ਜਾਂ ਆਪਾਂ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ, ਇਸ ਉਮਰ ਦੇ ਵਿੱਚ ਉਹ ਯੰਗ ਏਜ ਦੇ ਵਿੱਚ ਹੀ ਬਹੁਤ ਕੁਝ ਕਹਿਣਾ ਅ, ਜਿਹੜਾ ਨੇ ਉਹ ਕਹਿਣ ਲੱਗ ਪੈਂਦੇ ਨੇ, ਜਲਦੀ ਥੱਕ ਜਾਂਦੇ ਨੇ। ਤਾਂ ਉੱਥੇ ਹੀ ਉਹਨਾਂ ਦੇ ਲਈ ਇੱਕ ਇੰਸਪੀਰੇਸ਼ਨ ਨੇ ਹੈ ਜੋ ਏਡੀ ਏਜ ਦੇ ਵਿੱਚ ਆਪਣਾ ਫੂਡ ਕਾਰਟ ਲਗਾ ਰਹੇ ਹੈ, ਇੱਕਦਮ ਖੜੇ ਰਹਿ ਕੇ ਉਹਨਾਂ ਦੇ ਵੱਲੋਂ ਆਪਣਾ ਸਾਰਾ ਕੰਮਕਾਰ ਕੀਤਾ ਜਾਂਦਾ। ਤਾਂ ਮੇਰੇ ਨਾਲ ਰਜਿੰਦਰ ਕੌਰ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਮ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਅੱਛਾ ਮੈਮ, ਸਭ ਤੋਂ ਪਹਿਲਾਂ ਤੇ ਮੈਂ ਹੀ ਅ, ਇੱਥੋਂ ਹੀ ਸ਼ੁਰੂਆਤ ਕਰਾਂਗੀ। ਜਿੱਦਾਂ ਮੈਂ ਗੱਲ ਕੀਤੀ ਕਿ ਬਹੁਤ ਸਾਰੇ ਯੰਗਸਟਰਸ ਨੇ ਯੰਗ ਏਜ ਦੇ ਵਿੱਚ ਕਹਿ ਦਿੰਦੇ ਨੇ ਕਿ ਸਾਡਾ ਕੰਮ ਹੁਣ ਹੁਣ ਨਹੀਂ ਸਾਡੇ ਤੋਂ ਹੁੰਦਾ, ਅਸੀਂ ਥੱਕ ਗਏ, ਥਕਾਵਟ ਹੋ ਗਈ। ਤੁਸੀਂ ਬਾਹਠ ਸਾਲ ਦੀ ਏਜ ਦੇ ਵਿੱਚ ਤੁਸੀਂ ਕੰਮ ਸਾਰਾ ਕਰ ਰਹੇ ਹੋ, ਇੱਥੇ ਕਾਫੀ ਲੰਮਾ ਸਮਾਂ ਖੜਾ ਵੀ ਹੋਣਾ ਪੈਂਦਾ ਹੈ, ਤਾਂ ਕਿੱਦਾਂ ਉਹ ਐਨਰਜੀ ਕਿਵੇਂ ਹੈ, ਮੋਟੀਵੇਸ਼ਨ ਤੁਸੀਂ ਬਾਕੀਆਂ ਨੂੰ ਵੀ ਦਿੰਦੇ ਹੋ, ਐਨਰਜੀ ਕਿਵੇਂ ਬਰਕਰਾਰ ਰੱਖਦੇ ਹੋ?
ਮੈਂ ਤਾਂ ਪਰਮਾਤਮਾ ਦੀ ਮਿਹਰ ਆ। ਦੇਖੋ ਜੀ, ਮੈਨੂੰ ਕੋਈ ਬਿਮਾਰੀ ਨਹੀਂ ਹੈਗੀ, ਬਲੱਡ ਪ੍ਰੈਸ਼ਰ, ਸ਼ੂਗਰ, ਇਸ ਤਰ੍ਹਾਂ ਦੀ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ ਕਿ ਮੈਨੂੰ ਮੈਂ ਹਿੰਮਤ ਦੇ ਨਾਲ ਆਪਣੇ ਨਾਲ ਕੰਮ ਕਰ ਰਹੀ। ਜੀ ਮੈਂ ਵੀ ਕੰਮ ਹੈ, ਮੈਂ ਬਿਮਾਰ ਹਾਂ ਤਾਂ ਮੈਂ ਬੈਠੀ ਰਹਾਂਗੀ ਤਾਂ ਬੈਠੀ ਰਹਾਂਗੀ। ਅਗਰ ਮੈਂ ਆਪਣੇ ਸਰੀਰ ਨੂੰ ਚਲਾਉਂਦੀ ਰਹਾਂਗੀ ਤਾਂ ਮੇਰਾ ਸਰੀਰ ਹੋਰ ਵੀ ਜ਼ਿਆਦਾ ਚੁਸਤ ਹੋ ਕੇ ਚੱਲਦਾ ਕਿ ਮੈਨੂੰ ਕੰਮ ਕਰਨਾ ਹੈ ਤਾਂ ਮੈਂ ਮੈਨੂੰ ਅੰਦਰੋਂ ਉਤਸ਼ਾਹ ਮਿਲਦਾ, ਮੈਂ ਕਰਦੀ ਹਾਂ।
ਅੱਛਾ, ਸੋਚਿਆ ਕਿਵੇਂ ਸੀਗਾ ਕਿ ਹਾਂ, ਮੈਂ ਆਪਣਾ ਇੱਕ ਫੂਡ ਕਾਰਟ ਲਗਾ ਲਵਾਂ, ਫੂਡ ਕਾਰਟ ਨੂੰ ਪਿਆਰ ਮਿਲੇਗਾ?
ਦੇਖੋ ਜੀ, ਮੈਂ ਪਹਿਲਾਂ ਨਾ ਥੋੜ੍ਹਾ ਠੰਡੇ ਦਾ ਲਗਾਇਆ ਸੀ, ਸ਼ਿਕੰਜਵੀ ਸੀ, ਰੂਹ ਅਫਜ਼ਾ ਸੀ, ਲੱਸੀ ਸੀ, ਜਲਜੀਰਾ ਸੀ। ਫਿਰ ਮੈਨੂੰ ਲੋਕੀ ਹੌਲੀ ਹੌਲੀ ਪੁੱਛਣ ਲੱਗੇ, ਖਾਣ ਵਾਸਤੇ ਤੁਹਾਡੇ ਕੋਲ ਕੁਛ ਹੈ? ਫਿਰ ਮੈਂ ਕਹਿੰਦੀ ਸੀ, ਮੇਰੇ ਕੋਲ ਖਾਣ ਵਾਸਤੇ ਤਾਂ ਹਜੇ ਕੁਛ ਨਹੀਂ। ਫਿਰ ਮੈਨੂੰ ਇੱਕ ਦਿਨ ਮੈਂ ਰਾਜਮਾਂਹ ਚਾਵਲ, ਕੜੀ ਚਾਵਲ ਲਗਾਏ, ਉਹ ਮੈਂ ਸੰਡੇ ਦਾ ਦਿਨ ਸੀ, ਉਹ ਮੇਰੇ ਜਲਦੀ ਖਤਮ ਹੋ ਗਏ। ਫਿਰ ਮੈਨੂੰ ਹੌਲੀ ਹੌਲੀ ਹੌਸਲਾ ਮਿਲਿਆ, ਮੈਂ ਫਿਰ ਰੋਜ਼ ਬਣਾਉਣੇ ਸ਼ੁਰੂ ਕਰ ਦਿੱਤੇ। ਫਿਰ ਮੈਨੂੰ ਰੋਟੀ ਦਾ, ਦਾਲ ਦਾ, ਸਬਜ਼ੀ ਦਾ, ਸਭ ਦਾ ਆਰਡਰ ਆਉਣ ਲੱਗਿਆ। ਹੁਣ ਮੈਂ ਦੇਖੋ ਸਭ ਫੁੱਲ ਰੋਟੀਆਂ ਬਣੀਆਂ ਹੋਈਆਂ, ਮੇਰਾ ਡੱਬਾ ਭਰਿਆ ਹੋਇਆ, ਰਾਜਮਾਂਹ, ਕੜੀ ਚਾਵਲ ਔਰ ਸਬਜ਼ੀ, ਦਾਲ, ਸਭ ਕੁਛ ਮੈਂ ਡੇਲੀ ਬਣਾ ਕੇ ਲਿਆਉਂਦੀ ਹਾਂ, ਆਪਣੇ ਹੱਥਾਂ ਦੇ ਨਾਲ ਬਣਾ ਕੇ ਲਿਆਉਂਦੀ, ਸਲਾਦ ਕੱਟ ਕੇ, ਚਟਨੀ ਬਣਾ ਕੇ, ਸਭ ਕੁਛ ਆਪਣੇ ਹੱਥਾਂ ਦੇ ਨਾਲ ਲੈ ਕੇ ਆਉਂਦੇ ਹਾਂ।
ਅੱਛਾ, ਸਾਰਾ ਕੁਝ ਤੁਸੀਂ ਖੁਦ ਤਿਆਰ ਕਰਦੇ ਹੋ, ਤਾਂ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਟਾਈਮ ਕੰਜ਼ਿਊਮਿੰਗ ਹੈਗਾ, ਕਿੰਨਾ ਕੁ ਟਾਈਮ ਲੱਗਦਾ ਇਸ ਚੀਜ਼ ਨੂੰ?
ਲੱਗ ਜਾਂਦੇ ਤਿੰਨ ਤਿੰਨ ਚਾਰ ਘੰਟੇ ਤਾਂ ਲੱਗ ਹੀ ਜਾਂਦੇ ਨੇ, ਹਾਂਜੀ।
ਅੱਛਾ, ਮੈਂ ਪੂਰਾ ਤੁਹਾਡਾ ਨਾ ਸਵੇਰ ਦਾ ਸਕੇਡਿਊਲ ਜਾਣਨਾ ਚਾਹਾਂਗੀ। ਸਵੇਰੇ ਕਿੰਨੇ ਕੁ ਵਜੇ ਸ਼ੁਰੂਆਤ ਹੋ ਜਾਂਦੀ ਹੈ ਸਾਰੀਆਂ ਚੀਜ਼ਾਂ ਦੀ?
ਮੈਂ ਨਾ ਸਾਢੇ ਚਾਰ ਵਜੇ ਤੱਕ ਉੱਠ ਕੇ ਆਪਣਾ ਪਹਿਲਾਂ ਨਿਤਨੇਮ ਕਰਦੀ ਹਾਂ, ਫਿਰ ਉਸ ਤੋਂ ਬਾਅਦ ਸਾਢੇ ਕੁ ਪੰਜ ਵਜੇ ਤੱਕ ਮੈਂ ਆਪਣਾ ਰਸੋਈ 'ਚ ਸ਼ੁਰੂ ਕਰ ਦਿੰਦੀ ਹਾਂ। ਕੁਛ ਥੋੜ੍ਹੀ ਮੈਂ ਰਾਤ ਨੂੰ ਤਿਆਰੀ ਕਰਕੇ ਰੱਖ ਲੈਂਦੀ, ਪਿਆਜ਼ ਵਗੈਰਾ ਕੱਟ ਕੇ, ਥੋੜ੍ਹੇ ਫਰਾਈ ਕਰਕੇ। ਫਿਰ ਦਿਨ ਨੂੰ ਉੱਠ ਕੇ ਆਪਣੇ ਜਦੋਂ ਕਿਚਨ 'ਚ ਆਉਂਦੀ ਹਾਂ, ਰਾਜਮਾਂਹ, ਕੜੀ ਚਾਵਲ, ਫਿਰ ਮੇਰੀ ਰੂਟੀਨ ਸ਼ੁਰੂ ਹੋ ਜਾਂਦੀ, ਕੀ ਬਣਾਉਣਾ ਕੀ, ਲਗਾਤਾਰ ਚੱਲਦਾ ਹੀ ਰਹਿੰਦਾ। ਹਾਂਜੀ।
ਅੱਛਾ, ਨਾਲ ਫਿਰ ਤੁਹਾਡੇ ਕੋਈ ਹੈਲਪ ਕਰਦਾ ਹੈ, ਤੁਹਾਡੀ ਕੋਈ ਮੇਡ ਜਾਂ ਕੋਈ ਤੁਹਾਡੇ ਪਰਿਵਾਰਿਕ ਮੈਂਬਰ?
ਨਹੀਂ ਜੀ, ਮੈਂ ਮੇਡ ਨੇ ਵੀ ਨਹੀਂ ਰੱਖਿਆ ਹੋਇਆ, ਮੈਂ ਇਕੱਲੀ ਹਾਂ ਅਤੇ ਮੈਂ ਆਪ ਹੀ ਕਰਦੀ ਹਾਂ ਸਾਰਾ ਕੁਝ।
ਅੱਛਾ, ਰਹਿੰਦੇ ਫਿਰ ਤੁਸੀਂ ਇਕੱਲੇ ਹੀ ਹੋ?
ਹਾਂਜੀ, ਇਕੱਲੀ ਰਹਿੰਦੀ ਹਾਂ।
ਅੱਛਾ, ਕਦੀ ਮਤਲਬ ਤੁਹਾਨੂੰ ਇੱਦਾਂ ਲੱਗਿਆ ਕਿ ਹਾਂ, ਮੇਰੇ ਨਾਲ ਕੋਈ ਮੇਡ ਹੋਣੀ ਚਾਹੀਦੀ ਹੈ, ਕਿਉਂਕਿ ਕੰਮ ਕਾਫੀ ਹੁੰਦਾ?
ਮੇਡ ਹੋਣੀ ਤਾਂ ਚਾਹੀਦੀ, ਮੈਨੂੰ ਰੋਟੀਆਂ 'ਤੇ ਜ਼ਿਆਦਾ ਟਾਈਮ ਲੱਗਦਾ, ਬਾਕੀ ਤਾਂ ਮੈਂ ਕੰਮ ਕਰ ਲੈਂਦੀ ਹਾਂ, ਕਿਉਂਕਿ ਤੁਰਦੀ ਫਿਰਦੀ ਕਰ ਲੈਂਦੀ। ਸ਼ਾਮ ਨੂੰ ਪਾਠ ਵੇਲੇ ਮੈਂ ਪਾਠ ਸੁਣਦੀ ਹਾਂ ਰਹਿਰਾਸ ਦਾ, ਮੈਂ ਕੁਛ ਪਿਆਜ਼ ਕੱਟ ਲੈਂਦੀ ਹਾਂ, ਕੁਛ ਇੱਦਾਂ ਸਬਜ਼ੀਆਂ ਦੀ ਤਿਆਰੀ ਕਰਕੇ ਸ਼ਾਮ ਤੋਂ ਹੀ ਰੱਖ ਲੈਂਦੀ ਹਾਂ। ਮੈਨੂੰ ਜ਼ਿਆਦਾ ਮੇਡ ਦੀ ਲੋੜ ਨਹੀਂ ਹੈਗੀ, ਕਿਉਂਕਿ ਮੇਡ ਨੇ ਮੇਰੇ ਹਿਸਾਬ ਨਾਲ ਕੰਮ ਨਹੀਂ ਕਰਨਾ, ਉਹਨੇ ਆਪਣੇ ਹਿਸਾਬ ਨਾਲ ਕਰਨਾ, ਜ਼ਿਆਦਾ ਖਲਾਰਾ ਪਾਏਗੀ, ਜ਼ਿਆਦਾ ਫਿਰ ਮੈਨੂੰ ਸਮੇਟਣਾ ਹੋਰ ਪਏਗਾ। ਇਸ ਕਰਕੇ ਮੈਂ ਆਪਣੇ ਤਰੀਕੇ ਨਾਲ ਕਰਦੀ ਹਾਂ, ਸਾਫ਼ ਵੀ ਰਹਿੰਦਾ ਘਰ ਔਰ ਕੰਮ ਵੀ ਜਲਦੀ ਹੋ ਜਾਂਦਾ, ਕੋਈ ਜ਼ਿਆਦਾ ਔਖਾ ਨਹੀਂ ਹੈਗਾ।
ਅੱਛਾ, ਜੇ ਮੈਂ ਗੱਲ ਕਰਾਂ ਤੁਹਾਡੇ ਅ, ਮਤਲਬ ਜਿੱਦਾਂ ਪਰਿਵਾਰ ਦੇ ਵਿੱਚ ਹਸਬੈਂਡ ਜਿਹੜੇ ਸੀਗੇ, ਉਹਨਾਂ ਦੇ ਬਾਰੇ ਵੀ ਮੈਂ ਜ਼ਰੂਰ ਜਾਣਨਾ ਚਾਹਾਂਗੀ। ਪਹਿਲਾਂ ਉਹ ਕੀ ਕਰਦੇ ਸੀਗੇ ਜਾਂ ਤੁਸੀਂ ਇਸ ਫੂਡ ਕਾਰਟ ਦੇ ਬਿਜ਼ਨਸ 'ਚ ਕਿਵੇਂ ਆਏ?
ਮੈਨੂੰ ਤਾਂ ਵੈਸੇ ਹੀ ਸ਼ੌਂਕ ਸੀ। ਇੱਕ ਦਿਨ ਮੈਂ ਦੇਖਿਆ ਸਾਰੇ ਪੰਜਾਬੀ ਲਗਾ ਰਹੇ, ਜਿੱਥੇ ਵੀ ਦੇਖਦੀ ਸੀ ਪੰਜਾਬੀਆਂ ਨੇ ਜਗ੍ਹਾ ਜਗ੍ਹਾ ਲਗਾਇਆ। ਤੁਸੀਂ ਵੀ ਦੇਖਦੇ ਹੋ, ਦੁਗਰੀ ਸਾਈਡ ਚਲੇ ਜਾਓ, ਉੱਧਰ ਇੱਧਰ ਗ੍ਰੈਂਡ ਵਾਕ ਦੀ ਬੈਕ ਸਾਈਡ 'ਤੇ ਤੁਸੀਂ ਆਓ, ਸਾਰੇ ਹੀ ਲਾਈਨ 'ਚ ਹੀ ਬੈਠੇ ਹੋਏ ਪੰਜਾਬੀ। ਕਈ ਜ਼ਿਆਦਾ ਪੜ੍ਹੇ ਲਿਖੇ ਬੱਚੇ ਵੀ ਜਿਹਨਾਂ ਨੂੰ ਕੰਮ ਨਹੀਂ ਮਿਲਦਾ, ਉਹਨਾਂ ਨੇ ਵੀ ਸ਼ੁਰੂ ਕਰ ਲਿਆ। ਫਿਰ ਹੁਣ ਭਈਆਂ ਨੂੰ ਪਿੱਛੇ ਹਟਾ ਕੇ ਪੰਜਾਬੀ ਅੱਗੇ ਆ ਗਏ। ਪੰਜਾਬੀਆਂ ਦਾ ਸਾਫ਼ ਸੁਥਰਾ ਖਾ ਕੇ ਲੋਕੀ ਵੀ ਖੁਸ਼ ਹੈ ਔਰ ਪੰਜਾਬੀਆਂ ਨੂੰ ਵੀ ਥੋੜ੍ਹਾ ਕੰਮ ਕਰਨ ਦਾ ਮੌਕਾ ਮਿਲ ਗਿਆ।
ਅੱਛਾ, ਪਰਿਵਾਰ ਦੇ ਵਿੱਚ ਮੈਂ ਜਿਵੇਂ ਤੁਹਾਡੇ ਹਸਬੈਂਡ ਦੀ ਗੱਲ ਕਰਾਂ ਜਾਂ ਤੁਹਾਡੇ ਬੱਚਿਆਂ ਦੀ ਗੱਲ ਕਰਾਂ, ਉਹ ਕੀ ਕਰਦੇ ਨੇ ਫਿਰ?
ਮੇਰੇ ਹਸਬੈਂਡ ਤਾਂ ਜੀ ਐਕਸਪਾਇਰ ਹੋ ਗਏ ਆ।
ਅੱਛਾ।
ਹਾਂਜੀ, ਅਤੇ ਮੇਰੀ ਬੇਟੀ ਉਹ ਮੈਰਿਡ ਆਪਣੀ ਆਪਣਾ ਅਲੱਗ ਹੈ।
ਅੱਛਾ, ਫਿਰ ਉਹਨਾਂ ਦੇ ਨਾਲ ਤੁਹਾਡਾ ਹੈ ਮੇਲ ਜੋਲ, ਕੋਈ ਗੱਲਬਾਤ?
ਬਹੁਤ ਘੱਟ, ਬਹੁਤ ਘੱਟ। ਮੈਂ ਆਪਣੇ ਕੰਮ 'ਚ ਬਿਜ਼ੀ ਰਹਿੰਦੀ ਹਾਂ, ਆਪਣੇ ਕੰਮ 'ਚ ਬਿਜ਼ੀ ਰਹਿੰਦੇ। ਹਾਂਜੀ।
ਅੱਛਾ, ਤੁਸੀਂ ਫੂਡ ਕਾਰਟ ਤੇ ਆਏ, ਅ, ਮੈਂ ਤੁਹਾਡੇ ਆਲੇ ਦੁਆਲੇ ਦੇ ਲੋਕਾਂ ਦਾ ਜਾਂ ਫਿਰ ਤੁਹਾਡੇ ਅ, ਬ- ਪਰਿਵਾਰ ਦਾ ਵੀ ਰਿਐਕਸ਼ਨ ਜਾਣਨਾ ਚਾਹਾਂਗੀ। ਜਦੋਂ ਫੂਡ ਕਾਰਟ ਤੇ ਆਏ, ਕੀ ਰਿਐਕਸ਼ਨ ਸੀਗਾ?
ਮੈਨੂੰ ਕਿਸੇ ਨੇ ਕੁਛ ਵੀ ਨਹੀਂ ਕਿਹਾ, ਮੈਨੂੰ ਕਿਸੇ ਨੇ ਨਾ ਰੋਕਿਆ। ਮੈਂ ਆਪਣਾ ਸ਼ੁਰੂ ਕੀਤਾ, ਬਸ ਕਰ ਲਿਆ। ਮੈਨੂੰ ਕਿਸੇ ਨੇ ਕੁਛ ਇਸ ਤਰ੍ਹਾਂ ਦਾ ਕੋਈ ਮੈਨੂੰ ਪ੍ਰੋਬਲਮ ਨਹੀਂ ਆਈ। ਬਾਕੀ ਮੇਰੇ ਪੇਰੈਂਟਸ ਹੈਗੇ, ਪੇਰੈਂਟਸ ਮੇਰੇ ਦੋ ਬ੍ਰਦਰ ਸੀ, ਉਹ ਪੂਰੇ ਹੋ ਗਏ, ਜਾਂ ਉਹਨਾਂ ਦੇ ਜਿਹੜੇ ਬੱਚੇ ਆ ਗੱਲਾਂ ਚੱਕਦੇ ਨੇ, ਬਸ ਦੇਣ ਨੂੰ ਕੁਛ ਨਹੀਂ। ਮੇਰੇ ਫਾਦਰ ਦੀ ਬਹੁਤ ਪ੍ਰੋਪਰਟੀ ਸੀ, ਮੇਰੇ ਭਤੀਜੇ ਭਤੀਜੀਆਂ ਸਭ ਸੰਭਾਲ ਕੇ ਬੈਠ ਗਏ। ਮੇਰੇ ਭਰਾ ਆਫ ਹੋ ਗਏ, ਭਰਜਾਈਆਂ ਸੰਭਾਲ ਕੇ ਬੈਠ ਗਈਆਂ, ਸਾਨੂੰ ਨਹੀਂ ਬੁਲਾਉਂਦੀਆਂ ਤੇ ਨਾ ਅਸੀਂ ਅਸੀਂ ਜਾ ਕੇ ਵੀ ਰਾਜੀ ਨਹੀਂ ਆ। ਬਾਕੀ ਗੱਲਾਂ ਕਰਦੇ ਕਰੀ ਜਾਣ, ਮੈਨੂੰ ਕੋਈ ਪਰਵਾਹ ਨਹੀਂ। ਮੈਨੂੰ ਆਪਣੇ ਕੰਮ ਨਾਲ ਮਤਲਬ ਔਰ ਮੈਨੂੰ ਆਪਣੀ ਜ਼ਿੰਦਗੀ ਨਾਲ ਮਤਲਬ। ਹਾਂਜੀ
ਅੱਛਾ, ਫਿਰ ਤੁਸੀਂ ਮੈਂ ਤੁਹਾਡਾ ਜਦੋਂ ਤੁਸੀਂ ਕਿਹਾ ਕਿ ਤੁਹਾਨੂੰ ਸ਼ੌਂਕ ਸੀਗਾ ਖਾਣਾ ਬਣਾਉਣ ਦਾ, ਫਿਰ ਪਹਿਲਾਂ ਜਦੋਂ ਤੁਸੀਂ ਆਪਣੇ ਕੋਈ ਆਂਦਾ ਸੀ ਘਰ ਗੈਸਟ, ਉਹਨਾਂ ਨੂੰ ਖਵਾਉਂਦੇ ਸੀ, ਤਾਰੀਫ ਕਰਦੇ ਸੀ, ਉੱਥੋਂ ਆਈਡੀਆ ਆਇਆ?
ਹਾਂਜੀ ਹਾਂਜੀ ਤਾਂ ਹੀ। ਹਾਂਜੀ ਹਾਂਜੀ ਮੈਨੂੰ ਬਚਪਨ ਤੋਂ ਹੀ ਬਹੁਤ ਜ਼ਿਆਦਾ ਸ਼ੌਂਕ ਸੀ ਖਾਣਾ ਬਣਾਉਣ ਦਾ। ਮੈਂ ਹਰ ਤਰ੍ਹਾਂ ਦਾ ਕੋਈ ਆਉਂਦਾ ਸੀ, ਕੋਈ ਨਵੀਂ ਚੀਜ਼ ਦੇਖਦੀ ਸੀ, YouTube 'ਤੇ ਦੇਖਦੀ ਜਾਂ ਟੀ ਵੀ 'ਤੇ ਦੇਖਦੀ ਜਾਂ ਕੋਈ ਬਣੀ ਖਾ ਕੇ ਆਉਂਦੀ ਸੀ, ਅਤੇ ਮੈਨੂੰ ਬਣਾਉਣ ਦਾ ਬਹੁਤ ਸ਼ੌਂਕ ਸੀ। ਮੈਂ ਜਲਦੀ ਬਣਾ ਲੈਂਦੀ ਸੀ ਔਰ ਮੈਨੂੰ ਇਸ ਕਰਕੇ ਜਦ ਮੈਂ ਖਾਣਾ ਬਣਾਉਣਾ ਸ਼ੁਰੂ ਕੀਤਾ, ਲੋਕਾਂ ਨੂੰ ਬਹੁਤ ਪਸੰਦ ਆਇਆ ਔਰ ਮੈਨੂੰ ਜ਼ਿਆਦਾ ਹੀ ਇਹਦੇ ਵਿੱਚ ਇੱਜ਼ਤ ਬਹੁਤ ਜ਼ਿਆਦਾ ਮਿਲੀ, ਬਹੁਤ ਪਿਆਰ ਮਿਲਿਆ ਲੋਕਾਂ ਦਾ ਔਰ ਬਹੁਤ ਹੈਲਪ ਕੀਤੀ ਮੇਰੀ ਲੋਕਾਂ ਨੇ। ਹਾਂਜੀ, ਬਹੁਤ ਚੈਨਲ ਬਾਰੇ ਮੇਰੀ ਵੀਡੀਓ ਬਣਾ ਕੇ ਲੈ ਕੇ ਗਏ ਔਰ ਸਭ ਨੇ ਮੇਰੀ ਬਹੁਤ ਤਾਰੀਫ ਕੀਤੀ ਹੈ। ਹਾਂਜੀ
ਅੱਛਾ, ਖਾਸੀਅਤ ਕੀ ਹੈ ਫਿਰ ਤੁਹਾਡੇ ਫੂਡ ਸਟਾਲ ਦੀ? ਕਿਉਂਕਿ ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ, ਮੈਂ ਪਹਿਲਾਂ ਇੱਥੇ ਕਸਟਮਰ ਖੜੇ ਸੀ, ਉਹ ਬੜੇ ਦੂਰੋਂ ਦੂਰੋਂ ਆਏ ਸੀਗੇ। ਮੈਂ ਜਾਣਨਾ ਚਾਹੁੰਦੀ ਖਾਸੀਅਤ ਕੀ ਹੈ ਫਿਰ?
ਹਾਂਜੀ ਖਾਸੀਅਤ ਉਹਨਾਂ ਨੂੰ ਸਵਾਦ ਲੱਗਦਾ ਔਰ ਮੇਰੀ ਐਡ ਦੇਖ ਕੇ ਉਹ ਜ਼ਿਆਦਾ ਆਉਂਦੇ ਨੇ। ਸਵਾਦ ਦੀ ਗੱਲ ਹੈ। ਦੇਖੋ ਜੀ, ਤੁਸੀਂ ਵੀ ਖਾ ਕੇ ਦੇਖੋ, ਤੁਹਾਨੂੰ ਸਵਾਦ ਆਪਣੇ ਆਪ ਲੱਗੇਗਾ ਤਾਂ ਤੁਸੀਂ ਦੱਸੋਗੇ ਕਿ ਹਾਂ, ਵਾਕਿਆ ਹੀ ਉਹ ਚੀਜ਼ ਹੈਗੀ ਆ, ਆਂਟੀ ਝੂਠ ਨਹੀਂ ਬੋਲਦੇ। ਮੈਂ ਤਾਂ ਖਾ ਕੇ ਵੀ ਨਹੀਂ ਦੇਖਿਆ ਹਜੇ ਕੁਝ ਵੀ ਬਣਾਇਆ ਤੇ ਮੈਂ ਤਾਂ ਖਵਾ ਕੇ ਖੁਸ਼ ਹਾਂ।
ਅੱਛਾ, ਬਹੁਤ ਸਾਰੇ ਬੱਚੇ ਵੀ ਇੱਥੇ ਆਉਂਦੇ ਹੋਣਗੇ ਹੈ ਨਾ ਤੁਹਾਡੇ ਫੂਡ ਸਟਾਲ ਦੇ ਉੱਪਰ, ਤੁਹਾਡੇ ਚੋਂ ਫਿਰ ਮਾਂ ਦੇਖਦੇ ਨੇ ਕਿ ਮਾਂ ਦੇ ਹੱਥ ਦਾ ਖਾਣਾ ਹੈ?
ਕੱਲ੍ਹ ਆਏ ਸੀ ਮੇਰੇ ਕੋਲ ਬੱਚੇ ਆਏ ਸੀਗੇ, ਉਹਨਾਂ ਨੇ ਖਾਣਾ ਖਾਧਾ, ਕਹਿੰਦੇ ਆਂਟੀ ਬਹੁਤ ਸਵਾਦ ਹੈ। ਛੋਟੀ ਜਿਹੀ ਬੇਟੀ ਸੀਗੀ, ਕਹਿੰਦੀ ਆਂਟੀ ਬਹੁਤ ਸਵਾਦ ਹੈ। ਉਹਨਾਂ ਨੂੰ ਮਿਰਚਾਂ ਨਹੀਂ ਲੱਗੀਆਂ। ਮੇਰੇ ਖਾਣੇ ਵਿੱਚ ਜ਼ਿਆਦਾ ਮਿਰਚਾਂ ਨਹੀਂ ਹੈਗੀਆਂ, ਅਸੀਂ ਹਰੀ ਮਿਰਚ ਯੂਜ਼ ਕਰਦੇ ਹਾਂ। ਬੱਚਿਆਂ ਦੇ ਖਾਣ ਵਾਸਤੇ ਵੀ ਸੋਚਦੇ ਹਾਂ, ਬਜ਼ੁਰਗਾਂ ਵਾਸਤੇ ਵੀ ਸੋਚਦੇ। ਮੇਰੇ ਕੋਲ ਤਾਂ ਹਰ ਤਰ੍ਹਾਂ ਦੇ ਬੰਦੇ ਨੇ ਆਉਣਾ ਔਰ ਇਹ ਕਿ ਮਿਰਚ ਕਿਸੇ ਨੂੰ ਜ਼ਿਆਦਾ ਨਾ ਲੱਗੇ। ਜੇ ਕਿਸੇ ਨੂੰ ਲੋੜ ਹੈ, ਹਰੀ ਮਿਰਚ ਮੇਰੇ ਕੋਲ ਹੈ, ਉਹ ਹਰੀ ਮਿਰਚ ਲੈ ਲੈਣ।
ਅੱਛਾ, ਇੱਕ ਚੀਜ਼ ਨਾ ਮੈਂ ਹੋਰ ਜਾਣਨਾ ਚਾਹੁੰਦੀ ਹਾਂ ਕਿ ਜੇ ਤੁਸੀਂ ਅੰਮ੍ਰਿਤਧਾਰੀ ਹੋ, ਨਿਤਨੇਮ ਕਰਨਾ ਹੁੰਦਾ, ਬਹੁਤ ਕੁਝ ਹੁੰਦਾ ਹੈ, ਤਾਂ ਫਿਰ ਉਹ ਸਾਰਾ ਮੈਨੇਜ ਕਿਵੇਂ ਕਰਦੇ ਹੋ, ਨਾਲ ਨਾਲ ਕਰਦੇ ਹੋ ਫਿਰ?
ਮੈਂ ਨਿਤਨੇਮ ਸਵੇਰੇ ਕਰਕੇ ਹੀ ਉੱਠ ਕੇ ਫਿਰ ਮੈਂ ਸ਼ੁਰੂ ਕਰਦੀ ਹਾਂ ਆਪਣਾ ਕੰਮ। ਬਾਕੀ ਮੈਂ ਇੱਥੇ ਮੇਰਾ ਜਿੰਨਾ ਹੋ ਸਕਦਾ ਵਿਹਲਾ ਟਾਈਮ ਹੁੰਦਾ, ਮੈਂ ਆਪਣਾ ਸਿਮਰਨ ਕਰ ਲੈਂਦੀ ਹਾਂ, ਪਾਠ ਕਰ ਲੈਂਦੀ ਹਾਂ। ਬਾਕੀ ਸ਼ਾਮ ਨੂੰ ਘਰ ਜਾ ਕੇ ਰਹਿਰਾਸ ਦਾ ਪਾਠ ਜਿੱਦਾਂ ਟੀ ਵੀ 'ਤੇ ਲਗਾ ਲਿਆ, ਮੈਂ ਸ਼ਬਦ ਕੀਰਤਨ ਸੁਣਦੀ ਰਹਿੰਦੀ। ਹੋਰ ਮੈਂ ਨਾ ਕੋਈ ਸੀਰੀਅਲ ਦੇਖਦੀ, ਨਾ ਕੋਈ ਫਿਲਮ ਦੇਖਦੀ, ਨਾ ਕਿਸੇ ਦੇ ਘਰ ਜਾਣਾ, ਨਾ ਕਿਤੇ ਫਾਲਤੂ ਕਿਸੇ ਦੇ ਨਾਲ ਬੋਲਣਾ, ਆਪਣੇ ਘਰ ਦੇ ਨਾਲ ਹੀ ਮਤਲਬ ਮੈਨੂੰ। ਹਾਂਜੀ
ਅੱਛਾ, ਫਿਰ ਮੈਨਿਊ ਮੈਨੂੰ ਜ਼ਰੂਰ ਦੱਸੋ ਕਿ ਕੀ ਕੁਝ ਰੱਖਿਆ ਹੋਇਆ, ਤੁਸੀਂ ਨਾਲ ਦੇ ਨਾਲ ਦਿਖਾਉਂਦੇ ਵੀ ਜਾਓ ਤੇ ਦੱਸਦੇ ਵੀ ਜਾਓ।
ਹਾਂਜੀ ਹਾਂਜੀ ਇਹ ਕੀ ਹੈ ਜੀ? ਸਬਜ਼ੀ ਹੈ ਜੀ।
ਅੱਛਾ, ਇਹ ਪਸੰਦ ਆਉਂਦੀ ਹੈ ਲੋਕਾਂ ਨੂੰ?
ਹਾਂਜੀ
ਕਿਉਂਕਿ ਘਰ ਤਾਂ ਬੜੇ ਮੂੰਹ ਵੱਟਦੇ ਨੇ ਲੋਕ।
ਹਾਂਜੀ ਹਾਂਜੀ ਸਭ ਸਭ ਚੀਜ਼ ਪਸੰਦ ਆਉਂਦੀ ਹੈ। ਇੱਕ ਮੇਰੇ ਕੋਲ ਬੇਟਾ ਆਉਂਦਾ ਦਿੱਲੀ ਦਾ, ਉਹ ਕਹਿੰਦਾ ਮੈਂ ਜਿਹੜੀ ਚੀਜ਼ ਨਹੀਂ ਵੀ ਖਾਂਦਾ ਸੀ ਨਾ, ਮੈਂ ਆਪਦੇ ਹੱਥ ਦੇ ਖਾ ਲੈਂਦਾ।
ਅੱਛਾ
ਹਾਂਜੀ, ਇਹ ਛੋਲਿਆਂ ਦੀ ਦਾਲ ਹੈ ਅੱਜ
ਅੱਛਾ
ਹੈ ਨਾ।
ਇਹ ਰਾਜਮਾ ਸਭ ਨਾਲ ਦੀ ਨਾਲ ਅਸੀਂ ਕਵਰ ਕਰਕੇ ਰੱਖਦੇ ਨੇ ਕਿਉਂਕਿ ਧੂਲ ਮਿੱਟੀ ਨਾ ਪਵੇ ਔਰ ਮੱਖੀ ਮੱਛਰ ਨਾ ਪਵੇ, ਸਭ ਧਿਆਨ ਰੱਖਣਾ ਪੈਂਦਾ ਸਾਨੂੰ ਸਫਾਈ ਦਾ। ਇਹ ਕੜੀ ਪਕੌੜਾ, ਇਹ ਦੇਖੋ ਜੀ, ਇਹ ਚਾਵਲ।
ਅੱਛਾ, ਸਾਰਾ ਕੁਝ ਤੁਸੀਂ ਘਰੋਂ ਤਿਆਰ ਕਰਕੇ ਆਉਂਦੇ ਹੋ, ਤਾਂ ਅੰਦਾਜ਼ਾ ਕਿੰਨਾ ਕੁ ਤੁਸੀਂ ਰੱਖਦੇ ਹੋ ਕਿ ਹਾਂ ਇੰਨੇ ਬੰਦੇ ਦੀ ਮੈਂ ਰੋਟੀ ਬਣਾਉਣੀ?
ਹਾਂਜੀ, ਘਰੋਂ ਤਿਆਰ ਕਰਕੇ। ਹਾਂਜੀ, ਮੈਨੂੰ ਹੁਣ ਪਤਾ ਲੱਗਿਆ ਕਿ ਮੇਰੇ ਕੋਲ ਡੀ- ਕਿਸ ਤਰ੍ਹਾਂ ਕਸਟਮਰ ਆਉਂਦੇ ਆ ਔਰ ਕਿੰਨੇ ਵਜੇ ਤੱਕ ਮੇਰਾ ਖਾਣਾ ਚੱਲਣਾ, ਮੈਂ ਉਸੇ ਹਿਸਾਬ ਨਾਲ ਹੀ ਬਣਾਉਂਦੀ ਹਾਂ। ਉਨੇ ਵਜੇ ਤਿੰਨ, ਸਾਢੇ ਤਿੰਨ, ਪੌਣੇ ਚਾਰ ਤੱਕ ਖਤਮ ਹੋ ਜਾਂਦਾ ਮੇਰਾ ਸਾਰਾ।
ਅੱਛਾ, ਫਿਰ ਤੁਹਾਡੀ ਟਾਈਮਿੰਗ ਕਿੰਨੇ ਆਂਦੇ, ਕਿੰਨੇ ਕੁ ਵਜੇ?
ਹਾਂਜੀ, ਅੱਗੇ ਮੈਂ ਪਹਿਲਾਂ ਗਿਆਰਾਂ ਵਜੇ ਆ ਜਾਂਦੀ ਸੀ, ਹੁਣ ਥੋੜ੍ਹਾ ਮੈਨੂੰ ਲੇਟ ਹੋ ਜਾਂਦਾ ਕਿਉਂਕਿ ਖਾਣਾ ਬਣਾਉਣ ਨੂੰ ਟਾਈਮ ਲੱਗਦਾ। ਕਸਟਮਰ ਮੇਰੇ ਵੱਧ ਗਏ, ਡਿਮਾਂਡ ਮੇਰੀ ਜ਼ਿਆਦਾ ਹੋ ਗਈ ਹੈ, ਇਸ ਕਰਕੇ ਤੇ ਮੈਨੂੰ ਟਾਈਮ ਲੱਗ ਜਾਂਦਾ। ਸਾਢੇ ਬਾਰਾਂ, ਪੌਣੇ ਇੱਕ ਮੈਂ ਆ ਜਾਂਦੀ ਹਾਂ।
ਅੱਛਾ, ਤੁਹਾਨੂੰ ਦਿੱਕਤ ਕਿੰਨੀ ਕੁ?
ਘਰ ਦੀਆਂ ਬਣੀਆਂ ਤਵੇ ਦੀਆਂ ਰੋਟੀਆਂ।
ਅੱਛਾ, ਤੁਸੀਂ ਜਦੋਂ ਸਾਰਾ ਕੁਝ ਬਣਾਉਣਾ ਲਿਆਉਣਾ, ਉਹਦੇ ਵਿੱਚ ਤੁ- ਕਿੱਦਾਂ ਹੈਲਪ ਕਰਦੇ ਹੋ?
ਆਟੋ ਈ ਰਿਕਸ਼ਾ ਕੀ ਰੱਖਿਆ ਹੋਇਆ ਜੀ ਮਹੀਨੇ ਦਾ, ਉਹ ਮੈਨੂੰ ਆਪਣੇ ਆਪ ਲੈ ਆਂਦਾ। ਬਹੁਤ ਅੱਛਾ ਮੇਰਾ ਈ ਰਿਕਸ਼ਾ ਵਾਲਾ ਹੈ, ਆਪਣੇ ਆਪ ਸਮਾਨ ਚੜਾ ਲੈਂਦੇ, ਆਪਣੇ ਆਪ ਉਤਾਰ ਦਿੰਦੇ ਔਰ ਮੇਰੀ ਸਾਡੀ ਸਾਰੀ ਸੈਟਿੰਗ ਇੱਥੇ ਕਰਕੇ ਆਪ ਹੀ ਜਾਂਦੇ ਆ। ਹਾਂਜੀ,
ਅੱਛਾ, ਮੈਂ ਨਾ ਤੁਹਾਡੇ ਤੋਂ ਜਾਣਨਾ ਚਾਹੁੰਦੀ ਆ ਕਿ ਜਿੱਦਾਂ ਕਈ ਵਾਰ ਹੁੰਦਾ ਨਾ ਬੀਬੀਆਂ ਘਰਾਂ ਦੇ ਵਿੱਚ ਜਿਹੜੀਆਂ ਅ, ਜ਼ਿਆਦਾ ਰਹੀਆਂ ਹੋਣ, ਪਹਿਲੀ ਵਾਰ ਜਦੋਂ ਫੂਡ ਕਾਰਟ ਤੇ ਆਏ ਥੋੜਾ ਜਿਹਾ ਪਰੇਸ਼ਾਨੀ ਆਉਂਦੀ, ਤੁਹਾਨੂੰ ਕਦੀ ਹੋਇਆ ਇੱਦਾਂ?
ਮੈਨੂੰ ਕੋਈ ਪਰੇਸ਼ਾਨੀ ਨਹੀਂ, ਮੈਨੂੰ ਬਲਕਿ ਬਹੁਤ ਜ਼ਿਆਦਾ ਹੌਸਲਾ ਮਿਲਿਆ। ਪਹਿਲੇ ਦਿਨ ਜਦੋਂ ਮੈਂ ਰਾਜਮਾ ਕੜੀ ਚਾਵਲ ਲੈ ਕੇ ਆਈ ਨਾ, ਤੇ ਮੇਰੇ ਪਹਿਲੇ ਦਿਨ ਹੀ ਥੋੜ੍ਹੇ ਜਿਹੇ ਟਾਈਮ 'ਚ ਮੇਰਾ ਸਾਰਾ ਖਤਮ ਹੋ ਗਿਆ। ਫਿਰ ਮੈਂ ਦੁਬਾਰਾ ਚਾਵਲ ਘਰੋਂ, ਮੇਰੇ ਆਪਣੀ ਬੇਟੀ ਆਈ ਹੋਈ ਸੀ, ਉਹਨੂੰ ਕਿਹਾ ਕਿ ਬਣਾ ਕੇ ਭੇਜ, ਉਹਨੇ ਫਿਰ ਭੇਜੇ, ਉਹ ਫਿਰ ਮੈਂ ਖਾ ਵਰਤਾਏ, ਫਿਰ ਖਤਮ ਹੋ ਗਏ। ਫਿਰ ਤੀਸਰੀ ਵਾਰ, ਤਿੰਨ ਵਾਰ ਮੈਨੂੰ ਚਾਵਲ ਬਣਾਉਣੇ ਪਏ। ਹਾਂਜੀ, ਰਾਜਮਾ ਕੜੀ ਚਾਵਲ ਲੈ ਕੇ ਆਈ ਨਾ, ਤੇ ਮੇਰੇ ਪਹਿਲੇ ਦਿਨ ਮੇਰਾ ਸਾਰਾ ਖਤਮ ਹੋ ਗਿਆ। ਫਿਰ ਮੈਂ ਦੁਬਾਰਾ ਚਾਵਲ ਘਰੋਂ ਆਈ ਹੋਈ ਸੀ, ਉਹਨੂੰ ਕਿਹਾ ਕਿ ਬਣਾ ਕੇ ਭੇਜ, ਉਹਨੇ ਫਿਰ ਭੇਜੇ, ਉਹ ਫਿਰ ਆਏ, ਫਿਰ ਖਤਮ ਹੋ ਗਏ। ਫਿਰ ਚਾਵਲ ਬਣਾਉਣੇ ਪਏ। ਹਾਂਜੀ, ਮੇਰੇ ਕਸਟਮਰ ਆਏ, ਮੈਂ ਦੇਖਦਾ। ਰਾਜਮਾ ਕੜੀ ਚਾਵਲ ਲੈ ਕੇ ਆਈ ਨਾ, ਤੇ ਮੇਰੇ ਪਹਿਲੇ ਦਿਨ ਮੇਰਾ ਸਾਰਾ ਖਤਮ ਹੋ ਗਿਆ।